ਥੋੜਾ ਜਿਹਾ ਟੋਆ ਕਰਕੇ ਸਲਿੱਪ ਕਰ ਗਏ ਮੋਟਰਸਾਈਕਲ ਤੇ ਉਹ ਦਰਖਤ ਦੇ ਨਾਲ ਮੌਤ ਹੋ ਗਈ ਦੋਨਾਂ ਦੀ। ਇੱਕ ਦਾ ਨਾਮ ਸੁ- ਸੁਨਿੰਦਰ ਸਿੰਘ ਤੇ ਜੋਗਾ ਸਿੰਘ ਦਾ ਤੇ ਇੱਕ ਦਾ ਨਾਮ ਗਗਨਪ੍ਰੀਤ ਸਿੰਘ ਆ ਤੇ ਉਹਦੇ ਪਿਤਾ ਦਾ ਨਾਮ ਦਵਿੰਦਰ ਸਿੰਘ ਆ।
ਅਹ ਇੱਥੋਂ ਜਿਹੜਾ ਮਹਿਰਮਪੁਰ ਦੇ ਕੋਲ, ਮਹਿਰਮਪੁਰ ਦੇ ਸਿਵਿਆਂ ਦੇ ਕੋਲ ਮੋਟਰਸਾਈਕਲ ਜਿਹੜਾ ਹੈ ਉਹਨਾਂ ਦਾ ਦਰਖਤ ਦੇ ਵਿੱਚ ਵੱਜਿਆ। ਬਹੁਤ ਹੀ ਦਰਦਨਾਕ ਜਿਹੜੀ ਆ ਉਹ ਨੌਜਵਾਨਾਂ ਦੀ ਮੌਤ ਹੋਈ ਆ।
ਥਾਣਾ ਮੁਕੰਦਪੁਰ ਅਧੀਨ ਆਉਂਦੇ ਪਿੰਡ ਖਾਨ ਖੰਨਾ ਵਿਖੇ ਸੜਕ ਤੇ ਟੋਆ ਆਉਣ ਕਾਰਨ ਮੋਟਰਸਾਈਕਲ ਨੂੰ ਬ੍ਰੇਕ ਮਾਰਦੇ ਹੋਏ ਦੋ ਨੌਜਵਾਨ ਦਰੱਖਤ ਨਾਲ ਜਾ ਟਕਰਾਏ, ਜਿਸ ਦੇ ਕਰਕੇ ਇੱਕ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਦੂਜੇ ਨੂੰ ਇੱਕ ਨਿੱਜੀ ਹਸਪਤਾਲ ਵਿੱਚ ਲੈ ਕੇ ਜਾਇਆ ਗਿਆ, ਜਿੱਥੇ ਉਸ ਦੀ ਵੀ ਮੌਤ ਹੋ ਗਈ। ਦੋਨੇ ਪਰਿਵਾਰਾਂ ਵੱਲੋਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਦੇ ਹੋਏ ਪੁਲਿਸ ਨੂੰ ਬਿਆਨ ਦਰਜ ਕਰਵਾਏ ਗਏ। ਦੋਨਾਂ ਹੀ ਨੌਜਵਾਨਾਂ ਦੀਆਂ ਮ੍ਰਿਤਕ ਦੇਹ ਸਿਵਲ ਹਸਪਤਾਲ ਬੰਗਾ ਵਿਖੇ ਪੋਸਟਮਾਰਟਮ ਕਰਵਾਉਣ ਲਈ ਲਿਆਂਦੀਆਂ ਗਈਆਂ। ਮ੍ਰਿਤਕਾਂ ਦੀ ਪਹਿਚਾਣ ਸੁਖਨਿੰਦਰ ਸਿੰਘ ਕਾਲੀ ਰਾਏ ਪੁੱਤਰ ਜੋਗਾ ਸਿੰਘ ਅਤੇ ਗਗਨਪ੍ਰੀਤ ਸਿੰਘ ਪੁੱਤਰ ਦਵਿੰਦਰ ਸਿੰਘ, ਜੋ ਕਿ ਦੋਨੋਂ ਹੀ ਵਾਸੀ ਪਿੰਡ ਖਾਨ ਖੰਨਾ ਦੇ ਹੀ ਸੀ।
ਅਹ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ, ਮੈਂ ਖਾਨ ਖਾਨਾ ਦਾ ਦਾ ਸਰਪੰਚ ਹਾਂ।
ਅਹ ਜਿਹੜਾ ਐਕਸੀਡੈਂਟ ਹੋਇਆ ਤੁਹਾਡੇ ਪਿੰਡ ਦੇ ਮੁੰਡਿਆਂ ਦਾ, ਉਹ ਅਹ ਪਤਾ ਲੱਗਾ ਕਿੱਦਾਂ ਹੋਇਆ?
ਹਾਂਜੀ, ਉਹ ਉਹਨਾਂ ਥੋੜਾ ਜਿਹਾ ਟੋਆ ਕਰਕੇ ਸਲਿੱਪ ਕਰ ਗਏ ਮੋਟਰਸਾਈਕਲ ਤੇ ਉਹ ਦਰਖਤ ਦੇ ਨਾਲ ਮੌਤ ਹੋ ਗਈ ਦੋਨਾਂ ਦੀ। ਇੱਕ ਦਾ ਨਾਮ ਸੁ- ਸੁਨਿੰਦਰ ਸਿੰਘ ਤੇ ਜੋਗਾ ਸਿੰਘ ਦਾ ਤੇ ਇੱਕ ਦਾ ਨਾਮ ਗਗਨਪ੍ਰੀਤ ਸਿੰਘ ਆ ਤੇ ਉਹਦੇ ਪਿਤਾ ਦਾ ਨਾਮ ਦਵਿੰਦਰ ਸਿੰਘ ਆ।
ਅਹ ਉਮਰ ਕਿੰਨੀ ਕੁ ਆ ਦੋਨਾਂ ਦੀ ਕੁਛ?
ਇੱਕ ਦੀ ਉੱਨੀ ਸਾਲ ਆ, ਇੱਕ ਦੀ ਪੈਂਤੀ ਸਾਲ।
ਮਤਲਬ ਅਹ ਸੜਕ ਦੇ ਉੱਤੇ ਜਾਂਦੇ ਸੀਗੇ, ਪਿੰਡ ਦੇ ਕੋਲ ਹੀ?
ਹਾਂਜੀ ਹਾਂਜੀ, ਪਿੰਡ ਪਿੰਡ 'ਚ ਹੀ ਹੋਇਆ ਜੀ।
ਪਿੰਡ ਦੇ ਵਿੱਚ ਹੀ।
ਹਾਂਜੀ।
ਅਹ ਕਾਹਦੇ ਵਿੱਚ ਵੱਜੇ?
ਇਹ ਦਰਖਤ 'ਚ ਵੱਜੇ ਜੀ।
ਦੋਨਾਂ ਦੀ ਮੌਤ?
ਦੋਨਾਂ ਦੀ ਮੌਕੇ ਤੇ।
ਸਰ, ਕੀ ਨਾਮ ਤੁਹਾਡਾ?
ਸਤਨਾਮ ਸੰਧੂ, ਖਾਨ ਖਾਨਾ।
ਅਹ ਕੀ ਤੁਹਾਡੇ ਘਟਨਾ ਵਾਪਰੀ ਹੈ?
ਘਟਨਾ ਬਹੁਤ ਮਾੜੀ ਹੋਈ ਜੀ। ਪਿੰਡ ਦੇ ਨੌਜਵਾਨ ਮੁੰਡੇ ਸੀਗੇ, ਅਹ ਇੱਥੋਂ ਜਿਹੜਾ ਮਹਿਰਮਪੁਰ ਦੇ ਕੋਲ, ਮਹਿਰਮਪੁਰ ਦੇ ਸਿਵਿਆਂ ਦੇ ਕੋਲ ਮੋਟਰਸਾਈਕਲ ਜਿਹੜਾ ਹੈ ਉਹਨਾਂ ਦਾ ਦਰਖਤ ਦੇ ਵਿੱਚ ਵੱਜਿਆ। ਬਹੁਤ ਹੀ ਦਰਦਨਾਕ ਜਿਹੜੀ ਆ ਉਹ ਨੌਜਵਾਨਾਂ ਦੀ ਮੌਤ ਹੋਈ ਆ। ਸਾਰੇ ਪਿੰਡ ਦਾ ਜਿਹੜਾ ਆ ਉਹ ਬੜਾ ਸੋਗ ਦੇ ਵਿੱਚ ਆ ਪਿੰਡ ਸਾਰਾ ਹੀ, ਤੇ ਨਾ ਪੂਰਾ ਹੋਣ ਵਾਲਾ ਇਹ ਘਾਟਾ ਜਿਹੜਾ ਪਿਆ ਆ। ਨੌਜਵਾਨ ਮੁੰਡੇ ਸੀ।
ਇਹ ਦੋਨੇ ਮੁੰਡੇ ਵਿਆਹੇ ਹੋਏ ਸੀਗੇ ਕਿ ਨਹੀਂ? ਕੁਆਰੇ ਸੀ।
ਤੇ ਇੱਕ ਮੁੰਡਾ ਵਿਆਹਿਆ ਸੀ, ਉਹਦਾ ਤਲਾਕ ਹੋ ਚੁੱਕਾ ਸੀ, ਇੱਕ ਅਨਮੈਰਿਡ ਸੀਗਾ ਜੀ।
ਉਮਰ ਕਿੰਨੀ ਕਿੰਨੀ ਕਾ?
ਉਮਰ ਇੱਕ ਬਾਈ ਕੁ ਸਾਲ ਦਾ ਸੀਗਾ ਜੀ, ਇੱਕ ਤੀਹ ਕੁ ਸਾਲ ਦੇ ਲਗਭਗ।
ਸਰ, ਕੀ ਨਾਮ ਤੁਹਾਡਾ?
ਇਹ ਸੇ ਰਜਿੰਦਰ ਕੁਮਾਰ ਜੀ।
ਅਹ ਰਜਿੰਦਰ ਜੀ, ਅਹ ਜਿਹੜਾ ਤੁਹਾਡੇ ਥਾਣੇ ਵਿੱਚ ਇੱਕ ਘਟਨਾ ਵਾਪਰੀ ਆ, ਕਿੱਦਾਂ ਹੋਈ?
ਇਹ ਸਰ ਰਾਤ ਨੂੰ ਨਾ ਅਹ, ਖੂਹ ਤੋਂ ਮੁੰਡਾ ਛੱਡਣ ਜਾ ਰਿਹਾ ਸੀ ਉਹਨੂੰ ਘਰ, ਇਹ ਰਸਤੇ 'ਚ ਕਿਤੇ ਬ੍ਰੇਕ ਮਾਰੀ ਉਹਨੇ ਜੋ ਟੋਆ ਦੇਖ ਕੇ, ਬ੍ਰੇਕ ਨਾ ਲੱਗਣ ਕਰਕੇ ਮੂਹਰੇ ਦਰਖਤ ਸੀਗਾ, ਉਹਦੇ ਵਿੱਚ ਵੱਜੇ। ਉਹਦੇ ਵੱਜੇ ਤਾਂ ਜਦੋਂ ਮੈਂ ਪਤਾ ਲੱਗਿਆ ਪਿੰਡ ਦਿਆਂ ਨੂੰ, ਪਿੰਡ ਦੇ ਨੇ ਲਿਆ ਕੇ ਦਾਖਲ ਕਰਾਤੇ ਹਸਪਤਾਲ, ਤੇ ਸਾਨੂੰ ਸਵੇਰੇ ਇੰਟੀਮੇਸ਼ਨ ਆਈ ਸੱਤ ਵਜੇ ਵੀ ਡੈਥ ਹੋ ਗਈ ਦੋਨਾਂ ਦੀ।
ਦੋਨਾਂ ਦੀ ਡੈਥ?
ਹਾਂਜੀ।
ਰੋਡ ਐਕਸੀਡੈਂਟ ਦੇ ਵਿੱਚ ਦਰਖਤ ਵਿੱਚ ਵੱਜਣ ਕਾਰਨ।
ਹਾਂਜੀ।